ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਕਹਿੰਦੇ ਆਪਾਂ ਜ਼ਿੰਦਗੀ ਦੇ ਵਿੱਚ ਇਹ ਗੱਲ ਕਹਿੰਦੇ ਹਾਂ, ਕਾਸ਼ ਮੇਰੇ ਕੋਲ ਆਹ ਹੁੰਦਾ ਤਾਂ ਮੈਂ ਆਹ ਕਰ ਲੈਂਦਾ, ਕਾਸ਼ ਮੇਰੇ ਕੋਲ ਆਹ ਚੀਜ਼ ਹੁੰਦੀ ਤਾਂ ਮੈਂ ਆਹ ਕਰ ਲੈਂਦਾ। ਪਰ ਨਹੀਂ, ਰੱਬ ਨੇ ਜੋ ਵੀ ਸਾਨੂੰ ਦਿੱਤਾ ਵਾ, ਸ਼ਾਇਦ ਇਸ ਦੇ ਵਿੱਚ ਵੀ ਉਹਦੀ ਕੋਈ ਰਜ਼ਾ ਵਾ। ਸਾਨੂੰ ਉਸ ਦੇ ਵਿੱਚ ਹੀ ਸਬਰ ਕਰਨਾ ਚਾਹੀਦਾ, ਕਦੇ ਵੀ ਬਹੁਤਾ ਨਹੀਂ ਭੱਜਣਾ ਚਾਹੀਦਾ। ਅਤੇ ਰਹੀ ਗੱਲ, ਹਮੇਸ਼ਾ ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਚਾਹੀਦਾ, ਰੱਬ ਦੇ ਭਾਣੇ ਨੂੰ। ਇੱਕ ਵਾਰ ਦੀ ਕੀ ਗੱਲ ਹੁੰਦੀ ਆ, ਇੱਕ ਪਿੰਡ ਦੇ ਵਿੱਚ ਘਰ ਹੁੰਦਾ ਵਾ, ਵਧੀਆ ਸੋਹਣੀ ਫੈਮਿਲੀ ਹੁੰਦੀ ਆ, ਹਸਬੈਂਡ ਵਾਈਫ ਹੁੰਦੇ ਆ, ਇੱਕ ਬੱਚਾ ਹੁੰਦਾ 15 ਕੁ ਸਾਲਾਂ ਦਾ। ਤਾਂ ਬੱਚਾ ਕੀ ਕਰਦਾ, ਕਰਾਟੇ ਸਿੱਖਣ ਦੀ ਜਿੱਦ ਕਰਦਾ। ਤਾਂ ਉਹ ਬੱਚੇ ਦਾ ਇੱਕ ਹੱਥ ਨਹੀਂ ਹੁੰਦਾ, ਸੜਕ ਦੁਰਘਟਨਾ 'ਚ, ਐਕਸੀਡੈਂਟ ਦੇ ਵਿੱਚ ਉਹਦਾ ਹੱਥ ਚਲਾ ਗਿਆ ਹੁੰਦਾ ਵਾ, ਠੀਕ ਹੁੰਦਾ ਵਾ। ਤਾਂ 2-3 ਸਾਲਾਂ ਬਾਅਦ ਬੱਚਾ ਨਾ ਕਰਾਟੇ ਸਿੱਖਣ ਦੀ ਜਿੱਦ ਕਰਦਾ, ਮੈਂ ਤਾਂ ਵੀ ਆਹੀ ਸਿੱਖਣੇ ਆ। ਤਾਂ ਘਰਦੇ ਕਹਿੰਦੇ ਨਹੀਂ ਵੀ ਤੂੰ ਸਿੱਖ ਨਹੀਂ ਸਕਦਾ, ਵੀ ਤੇਰਾ ਇੱਕ ਹੱਥ ਹੀ ਆ, ਵੀ ਇੱਕ ਹੱਥ ਨਾਲ ਤੂੰ ਕਰਾਟੇ ਕਿੱਥੋਂ ਖੇਡ ਲੂੰਗਾ, ਨਾ ਖੇਡੇ ਜਾਣਾ ਤੇਰੇ ਤੋਂ, ਵੀ ਇੱਕ ਹੱਥ ਦੀ ਗੇਮ ਨਹੀਂ ਗੀ। ਤਾਂ ਬੱਚਾ ਜਿੱਦ ਕਰਦਾ, ਚਲੋ ਮਾਂ ਬਾਪ ਕੀ ਕਰਦੇ ਆ, ਇੱਕ ਟ੍ਰੇਨਰ ਵੇਂਹਦੇ ਆ ਅਤੇ ਉਹਦੇ ਕੋਲ ਲੈ ਜਾਂਦੇ ਆ। ਬੱਚਾ ਖੁਸ਼ ਹੁੰਦਾ ਵਾ ਕਿਉਂਕਿ ਉਹਦਾ ਸੁਪਨਾ ਪੂਰਾ ਹੋਣ ਵਾਲਾ ਹੁੰਦਾ ਵੀ ਮੈਂ ਸਿੱਖਣਾ ਸ਼ੁਰੂ ਕਰਨ ਲੱਗਾ। ਤਾਂ ਕੀ ਹੁੰਦਾ ਵਾ, ਜਿਹੜਾ ਕਰਾਟਿਆਂ ਦਾ ਕੋਚ ਹੁੰਦਾ, ਟ੍ਰੇਨਿੰਗ ਦਿੰਦਾ ਕੁੰਫੂ ਦੀ, ਤਾਂ ਉਹਦੇ ਕੋਲ ਜਾਂਦੇ, ਉਹ ਕੀ ਕਹਿੰਦਾ, ਬੇਟਾ ਵੀ ਤੇਰਾ ਇੱਕ ਹੱਥ ਨਹੀਂ ਆ, ਤੇਰੇ ਵੱਸ ਦੀ ਖੇਡ ਨਹੀਂ ਇਹ, ਤੂੰ ਰਹਿਣ ਦੇ, ਤੂੰ ਕੁਛ ਹੋਰ ਦੇਖ ਲਾ। ਤਾਂ ਉਹ ਬੱਚਾ ਰੋਂਦਾ, ਜਿੱਦ ਕਰਦਾ, ਕਹਿੰਦਾ ਨਹੀਂ ਮੈਂ ਤਾਂ ਇਹੀ ਚੀਜ਼ ਕਰਨੀ ਆ। ਤਾਂ ਉਹ ਕਹਿੰਦਾ ਅੱਛਾ ਠੀਕ ਆ। ਤਾਂ ਉਹ ਕਹਿੰਦਾ ਵੀ ਇੱਕ ਵਾਰ ਤੁਸੀਂ ਮੈਨੂੰ ਕਰਾ ਕੇ ਤਾਂ ਦੇਖੋ, ਜੇ ਨਾ ਕਰਾਂ ਤਾਂ ਮੈਨੂੰ ਦੱਸਿਓ, ਬੱਚਾ ਕਹਿੰਦਾ। ਤਾਂ ਉਹਦੇ 'ਚ ਇੰਨੀ ਸ਼ਿੱਦਤ ਭਾਵਨਾ ਦੇਖ ਕੇ ਤਾਂ ਜਿਹੜਾ ਕੋਚ ਹੁੰਦਾ ਗੁਰੂ, ਤਾਂ ਉਹ ਹਾਂ ਕਰ ਦਿੰਦਾ। ਅਤੇ ਹਾਂ ਕਰ ਦਿੰਦਾ, ਹੋਰ ਵੀ ਬੱਚੇ ਸਾਰੇ ਹੁੰਦੇ ਆ ਉੱਥੇ ਵਿਦਿਆਲੇ 'ਚ ਜਿਹੜੇ ਕਰਾਟੇ ਸਿੱਖਦੇ ਹੁੰਦੇ ਆ, ਤਾਂ ਉਹ ਵੀ ਆ ਜਾਂਦਾ। ਸਾਰਿਆਂ ਨਾਲ ਹੈਲੋ ਹਾਏ ਦੋਸਤੀ ਹੁੰਦੀ ਆ, ਕੁਛ ਵਿੱਚ ਮਜ਼ਾਕ ਵੀ ਉਡਾਉਂਦੇ ਆ, ਇਹ ਕੀ ਕਰ ਲੂਗਾ। ਤਾਂ ਉਹ ਹਿੰਮਤ ਨਹੀਂ ਹਾਰਦਾ, ਕਿਸੇ ਦੇ ਤਾਅਨੇ ਮਿਹਣੇ ਨਹੀਂ ਸੁਣਦਾ, ਅੱਗੇ ਵੱਧਦਾ ਰਹਿੰਦਾ ਵਾ, ਸਿਰਫ ਟ੍ਰੇਨਿੰਗ 'ਤੇ ਫੋਕਸ ਕਰਦਾ। ਤਾਂ ਕੀ ਹੁੰਦਾ ਵਾ, ਜਿਹੜਾ ਕੁੰਫੂ ਮਾਸਟਰ ਹੁੰਦਾ ਵਾ, ਉਹ ਉਹਨੂੰ ਇੱਕ ਦਾਅ ਸਿਖਾਉਂਦਾ ਵਾ ਇੱਕ ਲੱਤ ਦਾ। ਤਾਂ ਉਹ ਉਸੇ ਲੱਤ ਨੂੰ 2-3 ਦਿਨ ਕਰਦਾ ਰਹਿੰਦਾ, ਕਰਦਾ ਰਹਿੰਦਾ, ਹਫ਼ਤਾ ਬੀਤ ਜਾਂਦਾ। ਉਹ ਜਾਂਦਾ, ਕਹਿੰਦਾ ਇਹੀ ਕਰ, ਉਹਨੂੰ ਇੱਕ ਹੀ ਲੈਸਨ ਮਿਲਦਾ ਰਹਿੰਦਾ। 3 ਮਹੀਨੇ ਉਹ ਤੋਂ ਇੱਕ ਹੀ ਲੈਸਨ ਕਰਾਉਂਦਾ ਵਾ।
ਤਾਂ ਕੀ ਹੁੰਦਾ ਵਾ, ਚਲੋ ਸਮਾਂ ਬੀਤਦਾ, ਆਪਣੇ ਆਪ ਚੱਲਦਾ, ਥੋੜ੍ਹਾ ਬਹੁਤ ਹੋਰ ਵੀ ਸਿਖਾਉਂਦੇ ਆ। ਉਹ ਪ੍ਰੈਕਸਟ ਲੱਤ ਦੀ ਜਿਹੜੀ ਪਹਿਲੇ ਦਿਨ ਤੋਂ ਸ਼ੁਰੂ ਕੀਤੀ ਸੀ, ਉਹ ਸਭ ਤੋਂ ਵੱਧ ਕਰਾਉਂਦਾ ਉਹਨੂੰ। ਤਾਂ ਚਲੋ ਟ੍ਰੇਨਿੰਗ ਪੂਰੀ ਹੁੰਦੀ ਆ। ਟ੍ਰੇਨਿੰਗ ਤੋਂ ਬਾਅਦ ਉਸ ਮੱਠ ਦਾ ਹੁਣ ਇੱਕ ਮੇਨ ਲੀਡਰ ਚੁਣਿਆ ਜਾਣਾ ਹੁੰਦਾ ਵਾ। ਤਾਂ ਕੀ ਹੁੰਦਾ ਵਾ, ਇੱਕ ਕੰਪੀਟੀਸ਼ਨ ਕਰਾਉਂਦੇ ਆ ਕਿਸੇ ਹੋਰ ਵਿਰੋਧੀ ਧਿਰ ਨਾਲ। ਤਾਂ ਉਹ ਬੱਚੇ ਸਾਰੇ ਪਾਰਟੀਸਪੇਟ ਕਰਦੇ ਅਤੇ ਉਹ ਵੀ ਪਾਰਟੀਸਪੇਟ ਕਰਦਾ ਜਿਹਦਾ ਇੱਕ ਹੱਥ ਹੁੰਦਾ। ਤਾਂ ਕੀ ਹੁੰਦਾ ਵਾ, ਉਹਨਾਂ ਦੇ ਵਿੱਚ ਇੱਕ ਵਿਰੋਧੀ ਧਿਰ ਦਾ ਬਹੁਤ ਤਕੜਾ ਹੁੰਦਾ ਕੁੰਫੂ ਵਾਲਾ ਜਿਹੜਾ ਖਿਡਾਰੀ ਆ। ਤਾਂ ਉਹ ਜਦੋਂ ਕੀ ਕਹਿੰਦੇ ਵੀ ਜਿਹਦੇ ਕੀ ਨਾਲ ਇਹਨੇ ਮੱਠ ਦਾ ਉਹਨੇ ਮਤਲਬ ਕਿ ਮੁੱਖ ਅਧਿਕਾਰੀ ਬਣਨਾ ਵਾ, ਜਿਹੜਾ ਇੱਥੋਂ ਜਿੱਤੂਗਾ ਉਹਨੂੰ ਇਨਾਮ ਦਿੱਤਾ ਜਾਊਗਾ। ਤਾਂ ਉਹ ਥੋੜ੍ਹਾ ਜਿਹਾ ਈਗੋ 'ਚ ਹੁੰਦਾ, ਥੋੜ੍ਹਾ ਜਿਹਾ ਹੰਕਾਰ 'ਚ ਹੁੰਦਾ ਵੀ ਇਹਦਾ ਵੀ ਪਹਿਲਾ ਖਿਡਾਰੀ ਇਹ ਆ ਗਿਆ ਵਾ, ਵੀ ਇਹਨੂੰ ਤਾਂ ਮੈਂ ਮਿੰਟ 'ਚ ਚਿੱਤ ਕਰ ਦੂੰਗਾ, ਢੇਰੀ ਕਰ ਦੂੰਗਾ, ਇੱਕ ਤਾਂ ਇਹਦਾ ਹੱਥ ਨਹੀਂ ਗਾ। ਉਹ ਕੀ ਕਰਦਾ ਵਾ, ਇੱਕ ਦੋ ਲੱਤਾਂ ਮਾਰਦਾ, ਮਤਲਬ ਕਿ ਉਹਦੇ ਮਾਰਦਾ ਦਾਅ ਪੇਚ, ਉਹਨੂੰ ਸਿੱਟ ਦਿੰਦਾ ਥੱਲੇ ਮੂਧੜੇ ਮੂੰਹ। ਅਤੇ ਕੀ ਹੁੰਦਾ ਵਾ ਬਾਅਦ 'ਚ, ਜਦੋਂ ਉਹੀ ਖਿਡਾਰੀ ਉਹ ਜਦੋਂ ਥੋੜ੍ਹਾ ਓਵਰ ਥਿੰਕਿੰਗ 'ਚ ਆ ਜਾਂਦਾ ਵਾ, ਵੀ ਹਵਾ ਕਰਦਾ ਵਾ ਵੀ ਆਪਣੇ ਆਪ ਨੂੰ ਮੈਂ ਬਹੁਤ ਤਾਕਤਵਰ ਹਾਂ, ਇੱਦਾਂ ਇੱਦਾਂ ਕਰਕੇ ਮੈਨੂੰ ਸਾਰੇ ਦਾਅ ਪੇਚ ਆਉਂਦੇ ਆ। ਜਦੋਂ ਉਹ ਉਸ ਚੀਜ਼ ਦੇ ਵਿੱਚ ਜਾਂਦਾ ਵਾ, ਜਿਹੜਾ ਉਹ ਖਿਡਾਰੀ ਹੁੰਦਾ ਵਾ ਉਹ ਫੋਮ 'ਚ ਆ ਜਾਂਦਾ। ਫੋਮ 'ਚ ਆਉਣ ਨਾਲ ਜਿਹੜੀ ਉਹਨੇ ਇੱਕ ਲੱਤ ਦੀ ਪ੍ਰੈਕਸਟ ਸਭ ਤੋਂ ਵੱਧ ਕੀਤੀ ਹੁੰਦੀ ਆ, ਉਹੀ ਲੱਤ ਘੁਮਾ ਕੇ ਉਹਦੇ ਸੀਨੇ 'ਚ ਮਾਰਦਾ ਅਤੇ ਉਹਨੂੰ ਥੱਲੇ ਸੁੱਟ ਦਿੰਦਾ। ਤਾਂ ਉਹ ਖਿਡਾਰੀ ਜਿੱਤ ਜਾਂਦਾ ਵਾ। ਜਿੱਤਣ ਤੋਂ ਬਾਅਦ ਫਿਰ ਉਹ ਜਿਹੜੀ ਬਾਂਹ ਫੜ ਕੇ ਦੂਸਰੇ ਖਿਡਾਰੀ ਨੇ ਉਹਨੂੰ ਥੱਲੇ ਸੁੱਟਣਾ ਹੁੰਦਾ, ਉਹ ਬਾਂਹ ਹੀ ਨਹੀਂ ਹੁੰਦੀ ਉਹਦੇ। ਤਾਂ ਜਿਹੜੀ ਉਹਦੀ ਕਮਜ਼ੋਰੀ ਹੁੰਦੀ ਆ, ਉਹ ਉਹਦਾ ਜਿੱਤ ਦਾ ਕਾਰਨ ਬਣ ਜਾਂਦੀ ਆ। ਸੋ ਇਸ ਕਰਕੇ ਸਾਨੂੰ ਕਦੇ ਵੀ ਇਹ ਨਹੀਂ ਕਹਿਣਾ ਚਾਹੀਦਾ ਮੇਰੇ ਕੋਲ ਆਹ ਚੀਜ਼ ਹੁੰਦੀ ਤਾਂ ਮੈਂ ਆਹ ਕਰ ਲੈਣਾ। ਜੋ ਵੀ ਤੁਹਾਡੇ ਕੋਲ ਆ ਸੋ ਬੈਸਟ ਆ। ਇਸ ਕਰਕੇ ਕਦੇ ਵੀ ਰੱਬ ਦੇ ਕੀਤੇ 'ਤੇ ਗਿਲਾ ਸ਼ਿਕਵਾ ਨਹੀਂ ਕਰਨਾ ਚਾਹੀਦਾ। ਸੋ ਉਸ ਕਰਕੇ ਉਹਦੀ ਰਜ਼ਾ ਵਿੱਚ ਰਹਿਣਾ ਚਾਹੀਦਾ, ਜੋ ਦਿੱਤਾ ਸੋ ਸੱਤ ਕਰਕੇ ਮੰਨਣਾ ਚਾਹੀਦਾ ਵਾ। ਇਹ ਸੀ ਛੋਟੀ ਜਿਹੀ ਕਹਾਣੀ। ਜੇ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਜੇ ਕਿਸੇ ਆਪਣੇ ਦੋਸਤ ਮਿੱਤਰ ਨੂੰ ਸ਼ੇਅਰ ਕਰਨੀ ਤਾਂ ਉਸ ਨੂੰ ਵੀ ਸ਼ੇਅਰ ਕਰ ਸਕਦੇ ਹਾਂ, ਜੇ ਵਧੀਆ ਲੱਗੇ ਤਾਂ। ਮਿਲਦੇ ਹਾਂ ਕਿਸੇ ਅਗਲੇ ਕਿੱਸੇ ਕਹਾਣੀ ਸਟੋਰੀ 'ਚ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।